ਸਾਨੂੰ ਹੈਗਾ ਸ਼ੱਕ ਭਾਜੀ, ਜਿਹੜੀ ਕੁੜੀ ਸਲੂਨ ਤੇ ਕੁੜੀ ਮੇਰੀ ਭੈਣ ਨਾਲ ਕੰਮ ਕਰਦੀ ਸੀ ਨਾ, ਉਹਦੇ ਨਾਲ ਉਹਦੀ ਥੋੜੀ ਜਿਹੀ ਅਣਬਣ ਹੋ ਗਈ ਸੀ। ਅੱਜ ਪੰਜ ਦਿਨ ਹੋ ਗਏ ਆ ਸਰ ਕੁੜੀ ਨੂੰ ਗਏ ਹੋਏ, ਅੱਜ ਪੰਜਵਾਂ ਦਿਨ ਹੈ ਤੇ ਉਹਦਾ ਕੋਈ ਅਤਾ ਪਤਾ ਨਹੀਂ ਲੱਗਿਆ ਸਾਨੂੰ, ਹਲੇ ਤੱਕ ਕੁਝ ਵੀ ਨਹੀਂ ਹੋਇਆ। ਸੀਸੀਟੀਵੀ ਕੈਮਰੇ 'ਚ ਉਹ ਸਾਨੂੰ ਚੱਲਦੀ ਵੇਖਦੀ ਪਈ ਹੈ, ਜਾਂਦੀ ਹੈ ਸਲੂਨ ਤੇ, ਆਰਾਮ ਨਾਲ ਘਰ ਆਉਂਦੀ ਹੈ ਜਿੱਦਾਂ ਨਾਰਮਲੀ ਆਉਂਦੀ ਆ। ਪੁਲਿਸ ਵਾਲੇ ਨੇ ਹਲੇ ਤੱਕ ਤੇ ਸਰ ਪੰਜ ਦਿਨ ਹੋ ਗਿਆ, ਕੋਈ ਕਾਰਵਾਈ ਨਹੀਂ ਹੋਈ ਸਾਡੀ। ਜਾਂਦੇ ਵਾਰੀ ਕੁੜੀ ਇਹ ਕਹਿ ਕੇ ਗਈ ਹੈ, ਜੇ ਮੈਂ ਸਲੂਨ ਤੇ ਨਹੀਂ ਰਹਿਣ ਦੇਣਾ ਤੇ ਤੈਨੂੰ ਵੀ ਰਹਿਣ ਨਹੀਂ ਦੇਣਾ ਸਲੂਨ ਤੇ। ਉਹਨਾਂ ਨੇ ਕੀਤਾ ਵਾ ਫੋਨ, ਕੁੜੀ ਦੇ ਘਰੋਂ ਹੀ ਫੋਨ ਆਏ ਹੋਏ ਆ ਲਾਸਟ ਤੇ। ਮੇਰਾ ਨਾਮ ਸੋਨਮ ਹੈ ਤੇ ਮੈਂ ਛਾਟੇ ਦੀ ਰਹਿਣ ਵਾਲੀ ਹਾਂ। ਸਰ, ਮੇਰੀ ਸਿਸਟਰ ਹੈ ਛੋਟੀ ਸੋਨਾਲੀ ਨਾਮ ਦੀ, ਉਹ ਬੁੱਧਵਾਰ ਸ਼ਾਮੀ ਬੁੱਧਵਾਰ ਤੋਂ ਮਿਸਿੰਗ ਹੈ। ਮੇਰੀ ਛੋਟੀ ਭੈਣ ਸਲੂਨ ਦਾ ਕੰਮ ਕਰਦੀ ਹੈ। ਸਾਢੇ ਸੱਤ ਵਜੇ ਦੁਕਾਨ ਬੰਦ ਕਰਕੇ ਉਹ ਬਾਹਰ ਗਈ ਹੈ ਆਪਣੇ ਇੱਧਰ ਘਰ ਆਉਣ ਨੂੰ। ਡੇਲੀ ਉਹ ਸਾਢੇ ਸੱਤ ਵਜੇ ਹੀ ਦੁਕਾਨ ਬੰਦ ਕਰਦੀ ਹੈ। ਉਸ ਟਾਈਮ ਤੇ ਉਹ ਘਰ ਆਉਣ ਡਈ ਸੀ ਤੇ ਛਾਟੇ ਬਾਜ਼ਾਰ ਦੇ ਵਿੱਚ ਉਹ ਮਿਸਿੰਗ ਹੋ ਗਈ ਹੈ। ਉਹਦਾ ਕੋਈ ਅਤਾ ਪਤਾ ਨਹੀਂ ਹੈ, ਉਹਦੇ ਫੋਨ ਵੀ ਬੰਦ ਹੋ ਗਏ ਆ ਤੇ ਅਸੀਂ ਬਸ ਆਹ ਕਹਿੰਦੇ ਆ ਸਾਡੀ ਕੁੜੀ ਲੱਭ ਜਾਵੇ।
ਅੱਜ ਕਿੰਨੇ ਦਿਨ ਹੋ ਗਏ?
ਅੱਜ ਪੰਜ ਦਿਨ ਹੋ ਗਏ ਆ ਸਰ ਕੁੜੀ ਨੂੰ ਗਏ ਹੋਏ, ਅੱਜ ਪੰਜਵਾਂ ਦਿਨ ਹੈ ਤੇ ਉਹਦਾ ਕੋਈ ਅਤਾ ਪਤਾ ਨਹੀਂ ਲੱਗਿਆ ਸਾਨੂੰ, ਹਲੇ ਤੱਕ ਕੁਝ ਵੀ ਨਹੀਂ ਹੋਇਆ।
ਸੀਸੀਟੀਵੀ ਵਿੱਚ ਕੀ ਹੈ?
ਸੀਸੀਟੀਵੀ ਕੈਮਰੇ 'ਚ ਉਹ ਸਾਨੂੰ ਚੱਲਦੀ ਵੇਖਦੀ ਪਈ ਹੈ, ਜਾਂਦੀ ਹੈ ਸਲੂਨ ਤੇ, ਆਰਾਮ ਨਾਲ ਘਰ ਆਉਂਦੀ ਹੈ, ਜਿੱਦਾਂ ਨਾਰਮਲੀ ਆਉਂਦੀ ਆ ਉੱਦਾਂ ਆਉਂਦੀ ਹੈ। ਬਸ ਉੱਥੋਂ ਤੱਕ ਜਿੱਥੋਂ ਤੱਕ ਸੀਸੀਟੀਵੀ ਕੈਮਰੇ ਉੱਥੋਂ ਤੱਕ ਕੁੜੀ ਵਿਖੀ ਆ, ਅੱਗੇ ਛਾਟੇ ਬਾਜ਼ਾਰ ਦੇ ਅੰਦਰ ਕੁੜੀ ਨਹੀਂ ਵਿਖੀ ਸਾਨੂੰ ਕਿਤੇ ਵੀ। ਉੱਥੇ ਕੋਈ ਕੈਮਰਾ ਨਹੀਂ ਹੈਗਾ, ਉੱਥੇ ਕੁੜੀ ਦਾ ਕੋਈ ਪਤਾ ਨਹੀਂ ਹੈ ਕਿੱਧਰ ਨੂੰ ਗਈ ਹੈ ਕਿੱਧਰ ਨਹੀਂ, ਕੀ ਹੋਇਆ ਵਾ, ਕੀ ਘਟਨਾ ਵਾਪਰੀ, ਉਹ ਸਾਨੂੰ ਕੁਛ ਨਹੀਂ ਪਤਾ ਕੁੜੀ ਦਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ?
ਪੁਲਿਸ ਵਾਲੇ ਨੇ ਹਲੇ ਤੱਕ ਤੇ ਸਰ ਪੰਜ ਦਿਨ ਹੋ ਗਿਆ, ਕੋਈ ਕਾਰਵਾਈ ਨਹੀਂ ਹੋਈ ਸਾਡੀ। ਅਸੀਂ ਪੰਜ ਦਿਨ ਜਾਂਦੇ ਹਾਂ, ਬਸ ਇੱਧਰ ਉੱਧਰ ਘੁਮਾ ਘੁਮੂ ਕੇ ਸਾਨੂੰ ਵਾਪਸ ਲਿਆਂਦਾ ਵਾ। ਉਹਨਾਂ ਨੇ ਕਹਿੰਦੇ ਕੋਈ ਕਰਦੇ ਪਏ ਆ ਕਰਦੇ ਪਏ ਆ, ਸਿਰਫ ਆਹੀ ਗੱਲ ਹੁੰਦੀ ਹੈ, ਕਰਨ ਕੋਈ ਕੁਛ ਨਹੀਂ ਰਿਹਾ।
ਫੋਟੋ ਵਗੈਰਾ ਥਾਣਿਆਂ 'ਚ ਕੀ ਵਾਇਰਲ ਕੋਈ ਦਿੱਤੀਆਂ ਫੋਟੋਆਂ ਵਗੈਰਾ?
ਫੋਟੋ ਉਹਨਾਂ ਨੂੰ ਦਿਖਾਈ ਆ, ਉਹਨਾਂ ਨੂੰ ਦੱਸਿਆ ਵਾ, ਦਿੱਤੀਆਂ ਫੋਟੋਆਂ ਵੀ, ਪਰ ਕੋਈ ਕਾਰਵਾਈ ਨਹੀਂ ਹੋਣ ਦੀ ਸਾਡੀ। ਸਾਨੂੰ ਹੈਗਾ ਸ਼ੱਕ ਭਾਜੀ, ਜਿਹੜੀ ਕੁੜੀ ਸਲੂਨ ਤੇ ਕੁੜੀ ਮੇਰੀ ਭੈਣ ਨਾਲ ਕੰਮ ਕਰਦੀ ਸੀ ਨਾ, ਉਹਦੇ ਨਾਲ ਉਹਦੀ ਥੋੜੀ ਜਿਹੀ ਅਣਬਣ ਹੋ ਗਈ ਸੀ ਪੈ ਦੇ ਵਿੱਚ।
ਪਾਰਟਨਰ ਨੇ ਕਿ ਕੌਣ?
ਨਹੀਂ, ਪਾਰਟਨਰ ਨਹੀਂ ਹੈ, ਮਤਲਬ ਇਹ ਪਹਿਲਾਂ ਇਹ ਫਰੈਂਡ ਸੀ ਕੁੜੀ, ਪਹਿਲਾਂ ਇਹ ਫਰੈਂਡ ਸੀ, ਫਰੈਂਡ ਹੀ, ਤੇ ਜਦੋਂ ਇਹਨੇ ਸੋਨਾਲੀ ਨੇ ਸਲੂਨ ਖੋਲ੍ਹਿਆ ਤੇ ਥੋੜ੍ਹੇ ਬਹੁਤੇ ਪੈਸੇ ਉਹਨੇ ਵੀ ਚੱਲ ਪੰਜ ਦਸ ਹਜ਼ਾਰ ਰੁਪਇਆ ਸਾਨੂੰ ਦੇਤਾ ਸੀ ਕੁੜੀ ਨੂੰ ਸਲੂਨ ਖੋਲ੍ਹਣ ਵਾਸਤੇ। ਤੇ ਮੇਰੀ ਭੈਣ ਕੋਲ ਸਿੱਖਦੀ ਸੀ ਕਿ ਚੱਲ ਤੂੰ ਮੈਨੂੰ ਸਿਖਾ ਦੇ, ਸਿੱਖਦੀ ਸੀ। ਤੇ ਬਸ ਇਸੇ ਕੁੜੀ ਗੱਲ ਤੇ ਕੁੜੀ ਨੇ ਉਹਨੇ ਇਹ ਗੱਲ ਕੀਤੀ ਮੇਰੀ ਭੈਣ ਨਾਲ ਕਿ ਤੂੰ ਮੈਨੂੰ ਪਾਰਟਨਰਸ਼ਿਪ ਦੇ, ਅੱਧਾ ਹਿੱਸਾ ਵਾ ਮੇਰਾ। ਤੇ ਮੇਰੀ ਭੈਣ ਕਹਿੰਦੀ ਕਿ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ, ਜਦ ਮੈਂ ਸਾਰਾ ਕੰਮ ਕਰਦੀ ਹਾਂ, ਸਲੂਨ ਚਲਾਉਂਦੀ ਹਾਂ, ਤੇ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ? ਇਸੇ ਗੱਲ ਤੇ ਉਸ ਕੁੜੀ ਦੇ ਵਿੱਚ ਤੇ ਮੇਰੀ ਭੈਣ ਦੇ ਵਿੱਚ ਥੋੜ੍ਹੀ ਜਿਹੀ ਤੂ ਤੂ ਮੈਂ ਮੈਂ ਹੋਈ ਸੀ। ਮੇਰੀ ਭੈਣ ਨੇ ਉਹਨਾਂ ਨੂੰ ਸਲੂਨ ਤੋਂ ਬਾਹਰ ਕੱਢਤਾ ਸੀ। ਜਾਂਦੇ ਵਾਰੀ ਕੁੜੀ ਇਹ ਕਹਿ ਕੇ ਗਈ ਹੈ, ਜੇ ਮੈਂ ਸਲੂਨ ਤੇ ਨਹੀਂ ਰਹਿਣਾ ਤੇ ਤੈਨੂੰ ਵੀ ਰਹਿਣ ਨਹੀਂ ਦੇਣਾ ਸਲੂਨ ਤੇ। ਹਾਂਜੀ, ਤੇ ਹੁਣ ਉਹ ਤੋਂ ਬਾਅਦ ਕੋਈ ਕੁੜੀ ਦਾ ਅਤਾ ਪਤਾ ਨਹੀਂ ਹੈ। ਉਹ ਕਹਿੰਦੇ ਆ ਸਾਡੇ ਕੋਲ ਨਹੀਂ ਹੈਗੀ, ਸਾਨੂੰ ਬਸ ਕੁੜੀ ਚਾਹੀਦੀ ਆ ਆਪਦੀ, ਸਾਨੂੰ ਕੁੜੀ ਲੱਭ ਦਿਓ।
ਕੁੜੀ ਤੋਂ ਇਲਾਵਾ ਹੋਰ ਕਿਸੇ ਤੇ ਸ਼ੱਕ ਹੋਵੇ ਕਿਤੇ?
ਨਹੀਂ, ਹੋਰ ਤੇ ਕੋਈ ਸ਼ੱਕ ਨਹੀਂ ਹੈ ਸਾਡੀ ਕੁੜੀ ਦਾ, ਸਾਨੂੰ ਕੋਈ ਸ਼ੱਕ ਨਹੀਂ ਹੈਗਾ ਸਾਡੀ ਕੁੜੀ ਉਹ ਤੋਂ ਇਲਾਵਾ।
ਕੋਈ ਲਾਸਟ ਫੋਨ ਵਗੈਰਾ ਕਿੰਦੇ ਆਏ ਆ?
ਫੋਨ ਲਾਸਟ ਕਾਲ ਸਰ, ਜਦੋਂ ਕਾਲ ਡਿਟੇਲਸ ਕਢਾਈ ਹੈ ਤੇ ਲਾਸਟ ਕਾਲ ਉਸੇ ਦੀ ਆਈ ਆ, ਉਹਨਾਂ ਦੇ ਨੰਬਰਾਂ ਤੋਂ ਹੀ ਲਾਸਟ ਕਾਲ ਡਿਟੇਲਸ ਆ ਉਹਨਾਂ ਦੀ। ਹਾਂਜੀ, ਉਹ ਕੁੜੀ ਦੇ ਉਨ- ਉਹਨਾਂ ਨੇ ਕੀਤਾ ਵਾ ਫੋਨ, ਕੁੜੀ ਦੇ ਘਰੋਂ ਹੀ ਫੋਨ ਆਏ ਹੋਏ ਆ ਲਾਸਟ ਤੇ। ਇੱਕ ਛੱਤੀ ਮਿੰਟ ਗੱਲ ਹੋਈ ਆ ਤੇ ਦੂਸਰਾ ਫੋਨ, ਲਾਸਟ ਵਾਲਾ ਫੋਨ, ਉਹ ਤੇ ਉਨੱਤੀ ਮਿੰਟ ਗੱਲ ਹੋਈ ਆ ਕੁੜੀ ਦੀ।
ਹੁਣ ਕੀ ਮੰਗ ਕਰਦੇ?
ਸਾਡੀ ਮੰਗ ਆਹੀ ਹੈ ਕਿ ਸਾਨੂੰ ਸਹੀ ਸਲਾਮਤ ਕੁੜੀ ਦੇ ਦਿਓ ਬਸ ਸਾਡੀ, ਅਸੀਂ ਹੋਰ ਕੁਝ ਨਹੀਂ ਮੰਗਦੇ। ਸਾਨੂੰ ਸਹੀ ਸਲਾਮਤ ਸਾਡੀ ਕੁੜੀ ਵਾਪਸ ਪਹੁੰਚਾ ਦਿਓ। ਕਿੱਥੇ ਆ ਸਾਨੂੰ ਦੱਸ ਦਿਓ, ਅਸੀਂ ਆਪ ਹੀ ਲਿਆਵਾਂਗੇ ਕੁੜੀ। ਸਾਨੂੰ ਕੁੜੀ ਚਾਹੀਦੀ ਹੈ ਬਸ, ਇੰਨੀ ਹੀ ਮਦਦ ਕਰ ਦਿਓ ਸਾਡੀ, ਸਾਡੀ ਕੁੜੀ ਦੇ ਦਿਓ।
ਇਹ ਮਾਮਲੇ ਹੈ ਜੀ, ਸੋਲਾਂ ਚਾਰ ਪੱਚੀ ਨੂੰ ਨਾ ਸ਼ਾਮ ਨੂੰ ਸੱਤ ਵਜੇ ਸੁਲਾਨੀ ਕੁੜੀ ਦਾ ਨਾਂ ਜੀ, ਇਹ ਪੁੱਤਰੀ ਤਰਲੋਕ ਚੰਦ ਆ, ਵਾਸੀ ਬ- ਬਾਗੜੀਆਂ, ਗਲੀ ਨੰਬਰ ਦੋ ਬਾਗੜੀਆਂ ਵਾਲੀ, ਆਜ਼ਾਦ ਰੋਡ ਛੇਹਰਟਾ ਦੀ ਹੈ ਜੀ। ਇਹ। ਇਹ ਸ਼ਾਮੀ ਸਲੂਨ ਬੰਦ ਕਰਕੇ ਤੇ ਚਲ ਗਈ ਆ, ਕਿਸੇ ਨੂੰ ਦੱਸਿਆ ਪੁੱਛਿਆ ਨਹੀਂ ਇਹਨੇ। ਲੇਕਿਨ ਜਦੋਂ ਜੋ ਕਵ ਆਪਣੀ ਕਾਲ ਡਿਟੇਲ ਕਢ- ਕਢਾਈ ਇਹਨਾਂ ਦੀ ਤੇ ਕਾਲ ਡਿਟੇਲ ਵਿੱਚ ਵੀ ਨਹੀਂ ਆਈ। ਜਦੋਂ ਕੈਮਰੇ ਖੰਗਾਲੇ ਆ ਤੇ ਇਹ ਛੇਹਰਟੇ ਚੌਂਕ ਦੇ ਵਿੱਚ ਜਿਹੜੀ ਆ ਉੱਥੇ ਇਹ ਪੈਦਲ ਕੱਲੀ ਤੁਰੀ ਜਾ ਰਹੀ ਆ ਜੀ। ਬਾਕੀ ਮੁਕੱਦਮਾ ਦਰਜ ਕਰ ਦਿੱਤਾ ਵਾ, ਜਿਹਦੀ ਜਿਹੜੀ ਵੀ ਕੋਈ ਵਿੱਚ ਵ- ਵਸੂਲੀਅਤ ਪਾਈ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਜੀ। ਕਾਲ ਡਿਟੇਲਾਂ ਕਢਾਈਆਂ ਗਈਆਂ, ਕੱਲੀ ਕੱਲੀ ਕਾਲ ਖੰਗਾਲੀ ਜਾ ਰਹੀ ਹੈ ਜੀ। ਠੀਕ ਹੈ, ਜਿਹਤੇ ਸ਼ੱਕ ਹੈ ਉਹਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਕੋਈ ਕੋਲ ਆਈ ਹੈ, ਕੋਈ ਸਹੇਲੀ ਦੀ, ਕੋਈ ਇੱਦਾਂ ਦੀ ਗੱਲ ਹੋਈ ਸਾਹਮਣੇ ਆਮਣੇ ਸਾਹਮਣੇ?
ਨਹੀਂ, ਵੇਖੋ ਜੀ, ਜਦੋਂ ਕਿਸੇ ਦੇ ਬੱਚਾ ਚਲ ਜਾਂਦਾ ਨਾ, ਉਹ ਇੱਕ ਦੂਜੇ ਤੇ ਐਲੀਗੇਸ਼ਨ ਤੇ ਲਾਉਂਦੇ ਹੀ ਆ, ਠੀਕ ਕਿ ਨਹੀਂ? ਇਹ ਛੋਟੇ ਮੋਟੇ ਐਲੀਗੇਸ਼ਨ ਇੱਕ ਦੂਜੇ ਤੇ ਲਾ ਰਹੇ ਨੇ, ਉਹ ਵੈਰੀਫਾਈ ਅਸੀਂ ਕਰ ਰਹੇ ਹਾਂ ਜੀ।
ਉੱਥੇ ਵੈਰੀਫਾਈ।
ਠੀਕ ਹੈ ਜੀ।
ਅਗਰ ਜੇ ਕੋਈ ਸਾਹਮਣੇ ਚੀਜ਼ ਆਏਗੀ ਤਾਂ ਮਾਮਲਾ ਦਰਜ।
ਬਿਲਕੁਲ ਜੀ, ਬਿਲਕੁਲ, ਜੋ ਵੀ ਸਾਹਮਣੇ ਆਏਗਾ ਉਸ ਮੁਤਾਬਕ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜੀ।